ਬੜੇ ਅਹਿਮ ਮੁੱਦੇ ਨੇ ਅੱਜ ਦੋ ਤਿੰਨ ਵਿਚਾਰਨ ਵਾਲੇ ਆ ਬੜੇ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਫਾਂਸੀ ਨੂੰ ਲੈ ਕੇ ਜਿਹੜੀ ਵੱਡੀ ਖਬਰ ਆ ਰਹੀ ਆ ਉਹਦੇ ਸਬੰਧ ਦੇ ਵਿੱਚ ਦੂਸਰੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਕੀ ਪ੍ਰੋਬਲ ਮਿਲੂਗੀ ਕਿਉਂਕਿ ਉਹਨਾਂ ਦੀ ਮਾਤਾ ਬਹੁਤ ਜ਼ਿਆਦਾ ਬਿਮਾਰ ਆ ਤੀਸਰੀ ਖਬਰ ਉਸ ਦੁਸ਼ਟ ਪਾਪੀ ਬੱਚੜ ਦੇ ਨਾਲ ਆ ਜਿਸ ਦਾ ਅੱਜ ਭੋਗ ਪਿਆ ਉਦੇ ਉੱਤੇ ਸਿੰਘਾਂ ਨੇ ਕੀ ਉੱਥੇ ਜਾ ਕੇ ਕਾਰਵਾਈ ਕੀਤੀ ਤੇ ਕਿਹੜੇ-ਕਿਹੜੇ ਸਿੱਖਾ ਕਰਪਦਾਰ ਹੋਏ ਆ ਇਹਦੇ ਸਬੰਧ ਦੇ ਵਿੱਚ ਆਪਾਂ ਜ਼ਰੂਰੀ ਆਪਾਂ ਗੱਲਬਾਤ ਕਰਨੀ ਆ ਤੇ ਵੀਡੀਓ ਨੂੰ ਚਲਦੀ-ਚਲਦੀ ਸ਼ੇਅਰ ਜਰੂਰ ਕਰ ਦਿਓ ਵੈਰੂ ਜੀ ਦਾ ਖਾਲਸਾ ਬੈਰੂ ਜੀ ਕੀ ਪਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਭਾਈ ਜਗਤਾਰ ਸਿੰਘ ਹਵਾਰਾ ਜੋ ਕਿ ਜਿਹੜਾ ਬੜੇ ਲੰਬੇ ਜਿਹੜਾ ਅਰਸ਼ੇ ਤੋਂ ਜੇਲ੍ਹ ਦੇ ਵਿੱਚ ਆ ਤਿਹਾਰ ਜੇਲ੍ਹ ਤੇ ਵਿੱਚ ਵੰਦਾ ਆ ਭਾਈ ਜਗਤਾਰ ਸਿੰਘ ਹਵਾਰਾ ਤੇ ਉਹ ਨੌਜਵਾਨ ਆ ਜਿਸ ਨੇ ਇੱਕ ਛੋਟੀ ਉਮਰ ਦੇ ਵਿੱਚ ਆ ਜ਼ੁਲਮਾਂ ਦੇ ਖਿਲਾਫ ਆ ਜਿਨ੍ਹਾਂ ਨੇ ਅਤ ਕੀਤੀ ਹੋਈ ਸੀ ਉਹਨਾਂ ਦਾ ਅੰਤ ਕਰਨ ਦੇ ਲਈ ਆਵਾਜ਼ ਉਠਾਈ ਤੇ ਜਿਹੜਾ ਅੰਤ ਕੀਤਾ ਵੀ ਆ ਦੇ ਉਹਦੇ ਤਹਿਤ ਜਿਹੜਾ ਉਮਰ ਕੈਦ ਦੀ ਸਜ਼ਾ ਭੋਗ ਰਿਹਾ ਇਹ ਕੇ ਦੁੱਖ ਦੀ ਗੱਲ ਆ ਕਿ ਪੰਜਾਬ ਉਹਦੇ ਉੱਤੇ ਹੁਣ ਕੋਈ ਕੇਸ ਨਹੀਂ ਰਿਹਾ ਲਗਭਗ ਤੇ ਬਾਹਰ ਲ ਕੋਈ ਕੇਸ ਨਹੀਂ ਪਰ ਉਹਨੂੰ ਪੰਜਾਬ ਦੇ ਜਿਹੇ ਵਿੱਚ ਸ਼ਿਫਟ ਕਿਉਂ ਨਹੀਂ ਕੀਤਾ ਜਾ ਰਿਹਾ ਉਹਨਾਂ ਦੀ ਮਾਤਾ 82 ਸਾਲ ਦੀ ਉਮਰ ਦੇ ਵਿੱਚ 332 ਸਾਲ ਤੋਂ ਆਪਣੇ ਪਤ ਨੂੰ ਅਡੀਕ ਰਹੀ ਆ ਹੁਣ 4 ਸਾਲ ਤੋਂ ਬਾਅਦ ਜਿਹੜਾ ਕਿ ਅਰਸੇ ਤੋਂ ਅਮਰੀਕਾ ਤੇ ਆਇਆ ਤੇ ਬਿਮਾਰੀ ਸਮੇਂ ਇਸ ਸਮੇਂ ਜਿਹੜਾ ਜੂਝ ਰਹੇ ਆ ਤੇ ਆਪਣੇ ਪੁੱਤ ਨੂੰ ਜਿਹੜੇ ਹਿੱਸਾ ਪ੍ਰਗਟ ਕਰਦੇ ਆ ਪਰ ਅਸੀਂ ਦੇਖਿਆ ਜਾਂਦਾ ਕਿ ਜੇਕਰ ਹੋਰ ਇਸ ਤਰ੍ਹਾਂ ਕੋਈ ਕਿਸੇ ਦੀ ਮਾਤਾ ਬਿਮਾਰ ਹੋਵੇ ਜਾਂ ਕਿਸੇ ਦਾ ਪਿਤਾ ਬਿਮਾਰ ਹੋਵੇ ਤਾਂ ਛੱਟ ਪ੍ਰੋਬਲ ਮਿਲ ਜਾਂਦੀ ਆ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਦਿੱਤੀ ਜਾਊਗੀ ਜਾਂ ਉਹਨਾਂ ਦੀ ਮਾਤਾ ਨੂੰ ਮਲਾਉਣ ਦਿੱਤਾ ਜਾਊਗਾ ਇਹ ਇੱਕ ਵੱਡਾ ਸਵਾਲ ਆ ਦੂਸਰੀ ਖਬਰ ਉਸ ਪਾਪੀ ਜ਼ਾਲਮ ਬੱਚੜ ਜੋ ਕਿ ਜਿਹੜਾ ਸੂਬਾ ਸਰਹੰਦ ਖਾਉਂਦਾ ਸੀ ਜਿਨੇ ਬੜੇ ਹਜ਼ਾਰਾਂ ਬੇਦੋਸੇ ਨੌਜਵਾਨ ਮਾਰੇ ਸੀ ਜਿਨੇ ਆਪਣੇ ਹੀ ਪੁਲਿਸ ਕਰਮਚਾਰੀਆਂ ਨੂੰ ਜਿਹੜਾ ਕੋ-ਕੋ ਕਸ਼ਹੀਦ ਕੀਤਾ ਸੀ ਜਿਹਨੇ ਹਿੰਦੂ ਵੀ ਮਾਰੇ ਸੀ ਸਿੱਖ ਵੀ ਮਾਰੇ ਸੀ ਮੁਸਲਮਾਨ ਵੀ ਮਾਰੇ ਸੀ ਜਿਹੜੀ ਕਿ ਸਾਰੇ ਧਰਮਾਂ ਦਾ ਕੋਈ ਨਹੀਂ ਛੱਡਿਆ ਸੀ ਉਸ ਪਾਪੀ ਜੀ ਆਲਮ ਨੇ ਅੱਜ ਉਹਦਾ ਭੋਗ ਸੀ ਭੋਗਾ ਪਾਉਣ ਵਾਲਿਆਂ ਨੂੰ ਜਿਹੜੀਆਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸਿੱਖਾਂ ਦਾ ਕਹਾਣ ਕਰਨ ਵਾਲਾ ਜਿਹਨੇ ਪਤਾ ਨਹੀਂ ਗਿਣਤੀ ਮਿੰਟੇ ਦੇ ਹਿਸਾਬ ਹਜ਼ਾਰਾਂ ਤੋਂ ਵੱਧਾ ਜਿਹੜੇ ਨੌਜਵਾਨਾਂ ਨੂੰ ਮਾਰਿਆ 16 16 ਸਾਲਾਂ ਦਾ ਬੱਚਾ ਨੂੰ ਚੁੱਕ ਚੁੱਕ ਕੇ ਮਾਰ ਦਿੱਤਾ ਅੱਜ ਉਸ ਪਾਪੀ ਤੇ ਜ਼ਾਲਮਾਂ ਦੇ ਭੋਗ ਉੱਤੇ ਜਿਹੜੇ ਸਿੱਖ ਗਏ ਆ ਜਾਂ ਜਿਹੜੇ ਉੱਤੇ ਬੈਠੇ ਆ ਤੇ ਜਾਂ ਜਿਹੜੇ ਨੇ ਅੱਜ ਕੀਰਤਨ ਕੀਤਾ ਜਾਂ ਅਰਦਾਸ ਕੀਤੀ ਜਾਂ ਉਹਦਾ ਦੁਸ਼ਤ ਦਾ ਭੋਗ ਪਾਇਆ ਤੇ ਉਹਦੇ ਉੱਪਰ ਅੱਜ ਹਗਾਮਾ ਵੀ ਹੋਇਆ ਹਗਾਮਾ ਕੀ ਹੋਇਆ ਅੱਜ ਸਿੱਖ ਜਥੇਬੰਦੀਆਂ ਮੈਂ ਸਾਰੇ ਨਹੀਂ ਕਹਿੰਦਾ ਕੁਝ ਕੁ ਸਿੱਖ ਜਥੇਬੰਦੀਆਂ ਪਾਇਨ ਰਣਜੀਤ ਸਿੰਘ ਦਮਦਿਤ ਟਕਸਾਲ ਭਿੰਡਰਾਂ ਵਾਲਾ ਤੇ ਭਾਈ ਪਰਮਜੀਤ ਸਿੰਘ ਅਕਾਲੀ ਜਿਨ੍ਹਾਂ ਨੇ ਕਿ ਉੱਥੇ ਗਏ ਆਪਣੀ ਹਾਜ਼ਰੀ ਲਵਾਈ ਕਿ ਮੁਰਦਾਬਾਦ ਦੇ ਨਾਰੇ ਲਾਏ ਦੁਸ਼ਤ ਦੇ ਭੋਗ ਨਹੀਂ ਕਹਿੰਦੇ ਸੀ ਪੈਣ ਦੇਣਾ ਤੁਸੀਂ ਵੀਡੀਓ ਦੇਖਿਆ ਨੇ ਕਿ ਉਹਨਾਂ ਸਿੰਘਾਂ ਨੇ ਚੜ੍ਹਦੀ ਕਲਾ ਵਾਲਾ ਕੰਮ ਕੀਤਾ ਅੱਜ ਗਰਦਿਆ ਸਿੰਘ ਤੇ ਬੋਤਾ ਸਿੰਘ ਵਾਲਾ ਜਿਹੜਾ ਉਧਰ ਹਾ ਦਿੱਤਾ ਕਿੱਸਾ ਤੁਹਾਨੂੰ ਸਾਰਿਆਂ ਨੂੰ ਯਾਦ ਸੀ ਕਿ ਜਦੋਂ ਮੁਗਲ ਕਹਿੰਦੇ ਸੀ ਕਿ ਇੱਥੇ ਸਿੱਖ ਦਾ ਖਤਮ ਹੋ ਗਏ ਸਿੱਖਾਂ ਦਾ ਨਾਮ ਉਹ ਨਿਸ਼ਾਨ ਖਤਮ ਕਰ ਦਿੱਤਾ ਤਾਂ ਫਿਰ ਝਾੜੀਆਂ ਦੇ ਵਿੱਚ ਭਾਈ ਗਰਦੇਆ ਸਿੰਘ ਤੇ ਭਾਈ ਬੋਤਾ ਸਿੰਘ ਨੇ ਜਦੋਂ ਜਕਾਰੇ ਛੱਡੇ ਤਾਂ ਭਾਜਣਾ ਪੈ ਗਿਆ ਉਹ ਸਮੇਂ ਦੀ ਤੁਸੀਂ ਇਹ ਸਾਰੀ ਬਾਤ ਜਾਣਦੇ ਹੋ ਅੱਜ ਉਹੀ ਹਾਲ ਜਿਹੜਾ ਇਹਨਾਂ ਸਿੰਘਾਂ ਨੇ ਕਰ ਦਿਖਾਇਆ ਉਸ ਪਾਪੀ ਦੇ ਭੋਗ ਦੇ ਉੱਪਰ ਤੇ ਸਿੰਘ ਜਿਹੜੇ ਗਰਜੇ ਤੇ ਉਸ ਸੂਬੇ ਸਰਹੰਦ ਨੂੰ ਜਿਹੜਾ ਮੁਰਦਾਬਾਦ ਦੇ ਜਿਹੜੇ ਨਾਰੇ ਲੱਗੇ ਉੱਥੇ ਬੇਸ਼ੱਕ ਪ੍ਰਸ਼ਾਸਨ ਜਾਦੇ ਹੋਣ ਕਰਕੇ ਜਿਹੜਾ ਉਹਨਾਂ ਨੂੰ ਰੋਕ ਲਿਆ ਜਾਂ ਹਿਰਾਸਤ ਦੇ ਵਿੱਚ ਲੈ ਲਿਆ ਇਹ ਸਾਮ ਤੱਕ ਦੀ ਆ ਪਤਾ ਲੱਗ ਜੂਗਾ ਕਿ ਕਿਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਤੇ ਬੜੇ ਦੁੱਖ ਦੀ ਗੱਲ ਆ ਕਿ ਜਿਹੜੇ ਸਿੰਘਾਂ ਨੇ ਉਥੇ ਮਾ ਉਹਨਾਂ ਨੂੰ ਸਿੰਘ ਨਹੀਂ ਕਹਿ ਸਕਦਾ ਕਿਉਂਕਿ ਜਿਹੜਾ ਪਾਪੀ ਜਿਸ ਪਾਪੀ ਦੇ ਜਿਹੜੇ ਜ਼ੁਲਮ ਐਨੇ ਕੀਤੇ ਹੋਣਾ ਤੇ ਉਹ ਨਰਕਾਂ ਨੂੰ ਗਿਆ ਹੋਵੇ ਅੱਜ ਉਸ ਦੀ ਅਰਦਾਸ ਕਿਹੜੇ ਮੂੰਹ ਦੇ ਨਾਲ ਕਰਨਗੇ ਕਵੇਂ ਕਹਿਣਗੇ ਉਹਨੂੰ ਕਿ ਇਹਦੇ ਸੁਰਗਤਿ ਵਾਸਾ ਹੋਵੇ ਕਿ ਬੜਾ ਮਸ਼ਿਆਣਾ ਬੰਦਾ ਸੀ ਇਨੇ ਕੋਈ ਕਰਮ ਨਹੀਂ ਕਮਾਇਆ ਸੀ ਇਹਨੇ ਕੋਈ ਪਾਪ ਨਹੀਂ ਕੀਤਾ ਸੀ ਇਹ ਅਰਦਾਸ ਕਰਨਗੇ ਅੱਜ ਉਸ ਦੁਸ਼ਟ ਦੇ ਭੋਗ ਦੇ ਉੱਪਰ ਜਿਨੇ ਹਜ਼ਾਰਾਂ ਬੇਦੋਸੇ ਸਿੱਖਾਂ ਨੂੰ ਮਾਰਿਆ ਤੇ ਅੱਜ ਬੜੇ ਦੁੱਖ ਦੀ ਗੱਲ ਆ ਇਸ ਕਰਕੇ ਪਿੱਟਿਆ ਜਾ ਰਿਹਾ ਕਿ ਸਿੱਖ ਨਹੀਂ ਭਾਈ ਮੁਕਤਾ ਧਾਰੀ ਸਿੱਖ ਨੇ ਇਹ ਤੁਹਾਨੂੰ ਦੇਖਣ ਨੂੰ ਸਿੱਖ ਲੱਗਦੇ ਆ ਕਿ ਸਿੱਖ ਨੇ ਪਰ ਸਿੱਖ ਨਹੀਂ ਇਹ ਇਹ ਵੀ ਉਹਦੇ ਨਾਲ ਦੀ ਦੁਸ਼ਟ ਨੇ ਤੀਸਰੀ ਖਬਰ ਜੁੜੀ ਆ ਭਾਈ ਬਲਵੰਤ ਸਿੰਘ ਰਾਜਵਾਨੇ ਦੇ ਨਾਲ ਅੱਜ ਦੁਨੀਆ ਭਰ ਦੇ ਸਾਰੇ ਪੰਜਾਬੀਆਂ ਦੀ ਸਾਰੇ ਸਿੱਖਾਂ ਦੀ ਉਸ ਜੁਧੇ ਤੇ ਨਜ਼ਰ ਟਿਕੀ ਹੋਈ ਆ ਕਿ ਸੁਪਰੀਮ ਕੋਰਟ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ 15 ਅਕਤੂਬਰ ਦਾ ਜਿਹੜਾ ਇੱਕ ਆਖਰੀ ਫੈਸਲਾ ਕਰ ਦਿੱਤਾ ਉਹਨਾਂ ਨੇ ਕਿ ਜਿਹੜਾ ਕਿ ਲਗਭਗ ਤੈਹ ਹੋ ਚੁੱਕੀ ਆ ਫਾਂਸੀ ਦਾ ਕਿ ਫਾਂਸੀ ਦੇਣੀ ਆ ਭਾਈ ਬਲਵੰਤ ਸਿੰਘ ਰਾਜਵਾਨੇ ਨੂੰ 2012 ਦੇ ਵਿੱਚ ਵੀ ਇਹ ਮੁੱਦਾ ਠਾਇਆ ਤੇ ਉਦੋਂ ਵੀ ਜਿਹੜਾ ਦਬਾਅ ਪਿਆ ਸਿੱਖ ਕੌਮ ਦਾ ਸਿੱਖ ਕੌਮ ਇਕੱਠੀ ਹੋਈ ਤੇ ਲਲਕਾਰ ਮਾਰੀ ਤੇ ਅੱਜ ਵੀ ਜਿਹੜਾ ਭਾਈ ਕਲਦੀ ਸਿੰਘ ਗੜਗੱਜ ਨੂੰ ਆਕਾਤ ਦਾ ਸਾਥ ਤੋਂ ਸੁਨੇਹ ਦੇਣਾ ਚਾਹੀਦਾ ਸਿੱਖ ਕੌਮ ਇਕੱਠਾ ਹੋਣਾ ਚਾਹੀਦਾ ਕਿਉਂਕਿ ਸਾਡੇ ਕੌਮ ਦੇ ਬਹਾਦਰ ਸੂਰਮੇ ਅੱਜ ਜਿਨ੍ਹਾਂ ਨੇ ਆਪਣਾ ਅਰਪਣ ਕਰ ਦਿੱਤਾ ਬੇਸ਼ੱਕ ਉਹਨਾਂ ਨੇ ਏਨ ਨਹੀਂ ਮੰਨੀ ਤੇ ਗ੍ਰਹਿ ਮੰਤਰੀ ਕਹਿ ਰਿਹਾ ਕਿ ਤੂੰ ਇਹਦਾ ਪਛਤਾ ਤਾਪ ਕਰ ਲਾ ਕੇ ਮਾਫੀ ਮੰਗ ਲਾਤੇ ਭਾਈ ਬਲਵੰਤ ਸਿੰਘ ਰਾਜੂਆਣਾ ਕਹਿੰਦਾ ਮਾਫੀ ਕਾਦੀ ਅਸੀਂ ਸਜ਼ਾ ਦਿੱਤੀ ਉਸ ਜ਼ਾਲਮ ਨੂੰ ਉਸ ਪਾਪੀ ਨੂੰ ਉਹਨਾਂ ਅਤਿਆਹ ਕੀਤਾ ਇੱਕ ਉਹਨੇ ਐਡੇ ਜ਼ਿਆਦੇ ਜ਼ੁਲਮ ਕੀਤੇ ਸੀ 1.5 ਤੋਂ 2.5 ਲੱਖ ਮੁੰਡਾ ਪੰਜਾਬ ਦਾ ਚੁੰਚੜ ਕੇ ਮਾਰੇ ਆ ਜੇਕਰ ਉਹਨੂੰ ਮਾਰ ਦਿੱਤਾ ਤੇ ਅੱਜ ਕੱਲੇ ਭਾਈ ਬਲਵੰਤ ਸਿੰਘ ਰਾਜੂਆਣੇ ਨੂੰ ਫਾਂਸੀ ਐਸੇ ਟਾਈਮ ਜਿਹੜਾ ਦੀਪ ਗਾਂਧੀ ਨੇ ਸਿੱਖਾਂ ਦਾ ਕਤਲਿਆਮ ਕੀਤਾ ਸੀ 1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ 1984 ਦੇ ਵਿੱਚ ਉਹਨੂੰ ਜਦੋਂ ਮਾਰਿਆ ਤੇ ਉਹਦੇ ਕਦੋਂ ਦੇ ਜਿਹੜੇ ਜਿਨ੍ਹਾਂ ਨੇ ਮਾਰਿਆ ਸੀ ਉਹ ਕਦੋਂ ਦੇ ਬਾਹਰ ਆਇਆ ਜੇਲ੍ਹਾਂ ਦੇ ਵਿੱਚੋਂ ਤੇ ਕਿਸੇ ਨੂੰ ਫਾਂਸੀ ਨਹੀਂ ਹੋਈ ਅੱਜ ਤੱਕ ਆ ਹੋਰ ਕਿਨੇ-ਕਨੇ ਕਾ ਹੋਏ ਨੇ ਕਹਿੰਦੇ ਫਾਂਸੀ ਹੋਈ ਹੈ ਕਿਸੇ ਨੂੰ ਪਰ ਸਿੱਖਾਂ ਨੂੰ ਕਿਉਂ ਫਾਂਸੀ ਦਿੱਤੀ ਜਾਂਦੀ ਆ ਸਿੱਖ ਹੀ ਕਿਉਂ ਰੜਕਦੇ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਵਾਲੇ ਕਹਿੰਦੇ ਹੁੰਦੇ ਸੀ ਤੇ ਸਾਨੂੰ 2 ਨੰਬਰ ਦਾ ਸਹਰੇ ਮੰਨਿਆ ਜਾਂਦਾ ਇਸ ਕਰਕੇ ਸਾਡੇ ਉੱਪਰ ਘਟ ਗਿਣਤੀਆਂ ਦੇ ਉੱਪਰ ਇਹ ਸਾਰਾ ਕੁਝ ਹੋ ਰਿਹਾਗਾ ਹੁਣ ਬੇਸ਼ੱਕ ਕਹਿ ਰਹੇ ਆ ਕਿ ਜਿਹੜਾ ਕਿ ਲਗਭਗ ਫਾਂਸੀ ਆ ਜਿਹੜੀ ਉਹ ਤੈ ਹੋ ਚੁੱਕੀ ਆ ਕਿ ਜਿਹੜੀ ਕਿ 15 ਅਕਤੂਬਰ ਨੂੰ ਜਿਹੜੀ ਫਾਂਸੀ ਦਾ ਜਿਹੜਾ ਹੁਕਮ ਸੁਣਾਇਆ ਜਾ ਸਕਦਾ ਉਹ ਅੱਗੇ ਦੇਖਦੇ ਆ ਕਿ ਕੀ ਜਿਹੜਾ ਕੋਰਟ ਨਿਰਣਾ ਲੈਂਦੀ ਆ ਜਾ ਸਿੱਖ ਜਥੇਬੰਦੀਆਂ ਨਿਰਣਾ ਲੈਂਦੀਆਂ ਨੇ ਜਾਂ ਦੇਸ਼ ਦਾ ਗ੍ਰਹਿ ਮੰਤਰੀ ਕੀ ਕਹਿੰਦਾ ਹੈਗਾ ਪਰ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸੁਪਰੀਮ ਕੋਰਟ ਵੱਲੋਂ ਜਿਹੜਾ ਫੈਸਲਾ ਕਰ ਲਿਆ ਕਿ ਭਾਈ ਬਲਵੰਤ ਸਿੰਘ ਰਾਜਵਾਨੀ ਨੂੰ ਜਿਹੜੀ ਫਾਂਸੀ ਉਹ ਜ਼ਰੂਰ ਦਿੱਤੀ ਜਾਊਗੀ ਪਰ ਹੋ ਸਕਦਾ ਕਹਿੰਦੇ ਇਹ ਫਾਂਸੀ ਜਿਹੜੀ ਪੰਜਾਬ ਤੋਂ ਬਾਹਰ ਦਿੱਤੀ ਜਾ ਸਕਦੀ ਆ ਤੇ ਕਈ ਕਹਿੰਦੇ ਜੀ ਪੰਜਾਬ ਦੇ ਵਿੱਚ ਜਲਾਦ ਨਹੀਂ ਇਸ ਕਰਕੇ ਫਾਂਸੀ ਨਹੀਂ ਦਿੱਤੀ ਜਾਂਦੀ ਪਰ ਮੈਂ ਉਹਨਾਂ ਨੂੰ ਸਵਾਲ ਕਰਦਾ ਕਿ ਇੱਥੇ ਜਲਾਦ ਤੇ ਜਲਾਦ ਚੜਿਆ ਫਿਰਦਾ ਤੁਸੀਂ ਕਹਿੰਦੇ ਜਲਾਦ ਨਹੀਂ ਇੱਥੇ ਖੌਤੀ ਸਿੰਘ ਸੈਨਾ ਵਾਲੇ ਸਭ ਤੋਂ ਵੱਡੇ ਜਲਾਦ ਆ ਉਹ ਕਹਿੰਦੇ ਅਸੀਂ ਫਾਂਸੀ ਦੇਵਾਂਗੇ ਉਸ ਤੋਂ ਅੱਗੇ ਮਨਿੰਦਰਜੀਤ ਬੇਟਾ ਉਹ ਕਹਿੰਦਾ ਮੈਂ ਫਾਂਸੀ ਦੇਵਾਂਗਾ ਤੇ ਬੜੇ ਤੇ ਜਲਾਦ ਨੇ ਤੇ ਜਿਹੜੇ ਕਿ ਫਾਂਸੀ ਦੇਣ ਨੂੰ ਤਿਆਰ ਬੈਠੇ ਨੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਪਰ ਉਹ ਘਬਰਾਉਂਦਾ ਨਹੀਂ ਤੇ ਉਹ ਕਹਿੰਦਾ ਕਿ ਮੈਨੂੰ ਜਿਹੜਾ ਤੁਸੀਂ ਆਪਣੇ ਅਪੀਲ ਸੁਣੋਣੀ ਕਮੇਟੀ ਨੂੰ ਕਹਿੰਦਾ ਦਲੀਲਾਂ ਵਾਪਸ ਲੈ ਲਓ ਇਹਨਾਂ ਨੂੰ ਪੰਛੀ ਦੇਣ ਦੇ ਦਿਓ ਜੇ ਕਰੇ ਹੁੰਦਾ ਸਿੱਖ ਕੌਮ ਦਾ ਇੱਕ ਉਹ ਇਤਿਹਾਸ ਦਾ ਉਹ ਸੂਰਜ ਚੜੂਗਾ ਉਹ ਕੌਮ ਦਾ ਉਹ ਰਾਜ ਕਰੇਗਾ ਖਾਲਸਾ ਦਾ ਜਿਹੜਾ ਦੌਰਾਂ ਪਾ ਪੜਦੇ ਆ ਰੋਜ਼ ਰਾਜ ਕਰੇਗਾ ਖਾਲਸਾ ਆਖਿਰ ਹੈ ਨਾ ਕੋਈ ਤਾਂ ਉਹ ਚੀਜ਼ ਇੱਕ ਦਿਨ ਹੋਣੀ ਆ ਇਹ ਵਰਤਾਰਾ ਬੜਾ ਸਦੀਆਂ ਬਾਅਦ ਘੜਿਆ ਜਾਂਦਾ ਇੱਥੇ ਸਾਡੇ ਸਿੱਖਾਂ ਦੇ ਲਈ ਸਾਨੂੰ ਜੇ ਕੋਈ ਜੋ ਵੀ ਕੰਮ ਕਰਨਾ ਹੋਵੇ ਸਿੱਖਾਂ ਨੇ ਗੋਲੀਆਂ ਖਾ ਕੇ ਆਪਣਾ ਹੱਕ ਲੈਣਾ ਤਾਂ ਉਹਨੂੰ ਗੋਲੀਆਂ ਖਾਣੀਆਂ ਪੈਂਦੀਆਂ ਪਰ ਜਦੋਂ ਦੇਸ਼ ਬੈਠੇ ਬਿਠਾਇਆ ਨੂੰ ਮਿਲਦਾ ਸੀ ਉਦੋਂ ਲੈਤਾ ਨਹੀਂ ਇਸ ਕਰਕੇ ਜਿਹੜਾ ਅੱਜ ਸਾਨੂੰ ਆ ਦੇਖ ਦੇਣਾ ਜਿਹੜੇ ਦੇਖਣੇ ਪੈ ਰਹੇ ਆ ਤੇ ਭੋਗਨੇ ਪੈ ਰਹੇ ਆ ਸਾਡੇ ਵਿੱਚ ਗਦਾਰ ਜਿਆਦੇ ਹੋ ਗਏ ਸਾਡੇ ਵਿੱਚ ਕਾਲੀਆਂ ਭੇਡਾਂ ਜਿਆਦੇ ਹੋ ਗਈਆਂ ਮੁਕਤਾ ਧਾਰੀ ਜਿਆਦੇ ਹੋ ਗਏ ਲੋਕਾਂ ਨੂੰ ਲੱਗਦਾ ਕਿ ਸਿੱਖਾ ਇਹਨੇ ਪੱਗ ਬੰਨੀ ਆ ਇਹਨੇ ਦਾੜਾ ਛੱਡਿਆ ਪਰ ਉਹ ਯਲਾਦ ਕਿਸਮ ਦੇ ਦੇ ਲੋਕ ਨੇ ਜਵੇਂ ਸੂਬਾ ਸਰਹੰਦ ਸੀ ਤੇ ਦੋ ਸੂਬਾ ਸਰਹੰਦ ਹੋਇਆ ਇੱਕ ਤਾਂ ਛੋਟੇ ਸਾਹਿਬ ਜੀ ਦੇ ਚਿਣੇ ਸੀ ਤੇ ਆ ਦੂਸਰਾ ਸੂਬਾ ਸਰਹੰਦ ਉਹ ਬਚੜ ਹੋਇਆ ਜਿਹਨੇ ਚਣ ਚਣ ਕੇ ਨੌਜਵਾਨ ਮਾਰੇ ਸੀ ਜੇਕਰ ਭਾਈ ਬਲਵੰਤ ਸਿੰਘ ਰਾਜਵਾਨੀ ਨੂੰ ਫਾਂਸੀ ਦਿੱਤੀ ਜਾਂਦੀ ਆ ਤਾਂ ਕੀ ਪੰਜਾਬ ਦਾ ਮਾਹੌਲ ਵਿਗੜ ਸਕਦਾਗਾ ਕੀ ਪੰਜਾਬ ਸਰਕਾਰੇ ਤੇ ਚੁੱਪ ਕਿਉਂ ਆ ਕੀ 92 ਐਮ ਐਲ ਏ ਐਮ ਪੀ ਇਹਦੇ ਚੁੱਪ ਕਿਉਂ ਆ ਇਹ ਰਾਸੀ ਪਾਰਟੀਆਂ ਇਸ ਮੁੱਦੇ ਉੱਤੇ ਚੁੱਪ ਕਿਉਂ ਆ ਕਿਉਂ ਨਹੀਂ ਕਿਸੇ ਦਾ ਬਿਆਨ ਆਇਆ ਕਿਸ ਸਿੱਖ ਜਥੇਬੰਦੀਆਂ ਚੁੱਪ ਕਿਉਂ ਆ ਸਿਰਫ ਇਕਾਦੁੱਕਾ ਨੂੰ ਛੱਡ ਕੇ ਸਰੋਮਣੀ ਕਮੇਟੀ ਦੇ ਮਲਾਜਮ ਇਸ ਦੇ ਹੱਕ ਦੇ ਵਿੱਚ ਬੋਲ ਰਹੇ ਆ ਇਹਦੇ ਵਿੱਚ ਕੋਈ ਦੋ ਰਹਿਣਾ ਨਹੀਂ ਜਾਂ ਕੁਝ ਸਿੱਖ ਜਥੇਬੰਦੀਆਂ ਦੇ ਆਗੂ ਇਕਾਦੁੱਕਾ ਨੂੰ ਛੱਡ ਕੇ ਜਿਹੜਾ ਬੋਲ ਰਿਹਾ ਪਰ ਸਾਰੇ ਚੁੱਪ ਕਿਉਂ ਬੈਠੇ ਆ ਸਭ ਤੋਂ ਵੱਡਾ ਇਹ ਸਵਾਲ ਆ ਕਿ ਲੋਕ ਕਹਿੰਦੇ ਆ ਜੀ ਉਹਨੇ ਅਕਾਲੀ ਦਲ ਦੀ ਹਮਾਇਤ ਕਰਤੀ ਉਹਨੇ ਕਿਹਾ ਕਿ ਮੈਂ ਅਕਾਲੀ ਅਕਾਲੀ ਦਲ ਹਾਂ ਅਕਾਲੀ ਆ ਮੈਂ ਉਹਨੇ ਸ਼ਬਦ ਕਿਹਾ ਅਕਾਲੀ ਉਹ ਹੁੰਦਾ ਕਾਲਪੁਰਖ ਨੂੰ ਮੰਨਣ ਵਾਲਾ ਇਹ ਤਾਂ ਉਹਦੇ ਪਤਾ ਲੱਗੂਗਾ ਜਦੋਂ ਭਾਈ ਬਲਵੰਤ ਸਿੰਘ ਰਾਜਵਾਨਾ ਜਾਂ ਤਾਂ ਜੇਲ੍ਹ ਚੋਂ ਬਾਹਰ ਆਉਂਦਾ ਜਾਂ ਫਿਰ ਉਹਨੂੰ ਜਾਮਨਸੀਦ ਕਰਦੇ ਆ ਫਾਂਸੀ ਦਿੱਤੀ ਜਾਂਦੀ ਆ ਜੇ ਫਾਂਸੀ ਦਿੱਤੀ ਜਾਂਦੀ ਆ ਤਾਂ ਪੰਜਾਬ ਦੇ ਵਿੱਚ ਰਾਸ਼ਟਪਤੀ ਰਾਜ ਲਾਗੂ ਹੋਊਗਾ ਪੱਕਾ ਇਹ ਤੁਸੀਂ ਅੱਜ ਦੀ ਵੀਡੀਓ ਸਾਹਮਣੇ ਰੱਖ ਲਓ ਜੇਕਰ ਇਹ ਚੀਜ਼ ਹੁੰਦੀ ਆ ਕਿਉਂਕਿ ਪੰਜਾਬ ਦਾ ਸਿੱਖ ਪੰਜਾਬ ਦਾ ਪੰਜਾਬੀ ਚਾਹੇ ਉਹ ਕੱਲਾ ਸਿੱਖ ਨਹੀਂ ਮੈਂ ਕਹਿੰਦਾ ਇੱਥੇ ਹਿੰਦੂ ਵੀ ਸਾਡੇ ਮੁਸਲਮਾਨ ਭਰਾ ਵੀ ਸਾਰੇ ਇੱਕ ਨੇ ਉਹ ਕਦੇ ਨਹੀਂ ਚਾਹਣਗੇ ਕਿ ਭਾਈ ਬਲਵੰਤ ਸਿੰਘ ਰਾਜਵਾਨੀ ਨੂੰ ਪાંਸੀ ਦਿੱਤੀ ਜਾਵੇ ਜਿਹੜਾ ਕਿ ਦੋ ਵੱਡੇ ਸਭ ਤੋਂ ਵੱਡੇ ਇਹ ਗੱਲ ਆ ਕਿ ਜਿਸ ਦਾ 29 ਸਾਲ ਹੋ ਗਏ ਜੇਲ੍ਹ ਦੇ ਵਿੱਚ ਜਿਹੜੇ ਕਿ ਦੋ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਜਿਹੜੀ ਕਿ ਆਮ ਸਜ਼ਾ ਹੁੰਦੀ ਆ 10 ਤੋਂ 12 ਸਾਲ ਬੰਦਾ ਭੋਗ ਕੇ ਬਾਹਰ ਆ ਜਾਂਦਾ ਉਮਰ ਕੈਦਵੀ ਪਰ 29 ਸਾਲ ਬਾਅਦ ਚੱਕੀਆਂ ਦੇ ਵਿੱਚ ਰੱਖਿਆ ਹੋਇਆ ਬੰਦ ਕੀਤਾ ਹੋਇਆ ਤੇ ਅੱਜ ਕਹਿੰਦੇ ਆ ਕਿ ਫਾਂਸੀ ਤੇ ਲੜਕਾਉਣਾ ਜੇਕਰ ਫਾਂਸੀ ਦੇਣੀ ਸੀ ਤਾਂ ਫਿਰ ਇਹ ਦੋ ਦੋਰੇ ਕਾਨੂੰਨ ਮਾਪਦਾਂਟਕ ਸਿੱਖਾਂ ਦੇ ਨਾਲ ਕਿਉਂ ਮਾਪੇ ਜਾ ਰਹੇ ਆ ਸਿੱਖਾਂ ਦੇ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ ਸਿੱਖਾਂ ਨੂੰ ਬਗਾਨਗ ਦਾ ਅਹਿਸਾਸ ਕਿਉਂ ਕਰਾਇਆ ਜਾ ਰਿਹਾ ਬਾਰ-ਬਾਰ ਜੇ ਅਜੇ ਬਲਬਾਸ ਸਿੰਘ ਰਾਜਵਾਨੇ ਨੂੰ ਜੇਕਰ ਇਹਦਾ ਕੋਈ ਪਾਣਾ ਵਾਪਰਦਾ ਜੇ ਸਰਕਾਰਾਂ ਜਾਂ ਸੁਪਰੀਮ ਕੋਰਟ ਸਰਕਾਰਾਂ ਨੇ ਤਾਂ ਅਤਕੜੇ ਕੀਤੇ ਹੋਏ ਸੁਪਰੀਮ ਕੋਰਟ ਨੇ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਕਿ ਭਾਈ ਇਹਦੇ ਉੱਤੇ ਤੁਸੀਂ ਰਹਿਮ ਦੀ ਜੇਕਰ ਤੁਸੀਂ ਇਹ ਗੱਲ ਨਹੀਂ ਕਰਨੀ ਤਾਂ फांसी ਦਿਓ ਨਹੀਂ ਇਸਦੇ ਰਹਿਮ ਕਰਕੇ ਇਹਨੂੰ ਉਮਰ ਕਾਇਰ ਦੇ ਵਿੱਚ ਤਬਦੀਲ ਕੀਤਾ ਜਾਵੇ ਤਾਂ ਹੁਣ 15 ਅਕਤੂਬਰ ਆਉਣ ਵਾਲੀ ਆ ਤੇ ਉਸ ਤੋਂ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਹੀ ਪਤਾ ਲੱਗ ਜਾਊਗਾ ਸਾਰਾ ਤੇ ਵੈਸੇ ਤਾਂ ਲਗਭਗ ਸੂਤਰਾਂ ਮੁਤਾਬਕ ਮਿਲੀ ਜਾਣਕਾਰੀ ਅਨੁਸਾਰ ਆ ਕਿ ਫਾਂਸੀ ਉਹਦੀ ਲਗਭਗ ਤੈ ਹੋ ਚੁੱਕੀ ਆ ਪਰ ਆਉਣ ਵਾਲਾ ਟਾਈਮ ਜਿਸ ਤਰ੍ਹਾਂ 2012 ਦੇ ਵਿੱਚ ਕਰੀਬ ਤਿੰਨ ਦਿਨ ਪਹਿਲਾਂ ਬਦਲ ਗਿਆ ਸੀ ਹੋ ਸਕਦਾ ਕਿ ਫਾਂਸੀ ਦਾ ਟਾਈਮ ਬਦਲ ਜ ਜਾਵੇ ਤੇ ਪਰ ਦੁੱਖ ਦੀ ਬੜੀ ਇਹ ਗੱਲ ਆ ਕਿ ਸਿੱਖ ਗੋਲੀਆਂ ਖਾਣ ਵਾਸਤੇ ਸਿੱਖ ਰੱਖਿਆ ਸਹਿੱਦਿਆ ਪਾਉਣ ਵਾਸਤੇ ਸਿੱਖ ਰੱਖਿਆ ਫਾਂਸੀ ਚੜਨ ਵਾਸਤੇ ਸਿੱਖ ਰੱਖਿਆ ਤੇ ਕੁਰਸੀਆਂ ਤੇ ਬੈਠਣ ਵਾਲੇ ਦੂਜੇ ਤੀਜੇ ਰੱਖੇ ਆ ਇਹ ਸਾਡੇ ਆਪਸ ਦੇ ਫੋਟੋ ਬਾਜ ਜਿਹੜੀ ਅਸੀਂ ਫੋਟੋ ਪਈ ਹੋਈ ਹੈ ਸਿੱਖਾ ਦੇ ਵਿੱਚ ਜਿਹੜੀ ਧੜੇਬੰਦੀ ਪਈ ਹੋਈ ਆ ਇਸ ਕਰਕੇ ਸਿੱਖ ਦਾ ਅੱਜ ਜਿਹੜਾ ਇਹ ਹਾਲ ਹੋ ਰਿਹਾ ਹੈਗਾ ਉਹਨਾਂ ਕਰਕੇ ਹੋ ਰਿਹਾ ਇਸ ਵੀਡੀਓ ਨੂੰ ਵਾਤਵਾਤੇ ਸ਼ੇਅਰ ਕਰੋ ਭਾਈ ਤੁਸੀਂ ਨਾਲ ਹੀ ਅਰਦਾਸ ਕਰੋ ਕਿ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਸਿੱਖ ਕੌਮ ਨੂੰ ਇਹ ਵੀ ਅਪੀਲ ਆ ਕਿ ਅੱਜ ਸਿੱਖ ਕੌਮ ਪਤਾ ਨਹੀਂ ਕਿਉਂ ਸੁੱਤਾ ਪਿਆ ਭਾਈ ਜਗਤਾਰ ਸਿੰਘ ਹਵਾਰੇ ਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲਿਆਂਦਾ ਜਾਂਦਾ ਉਹਨਾਂ ਦੀ ਮਾਤਾ ਨੂੰ ਮਲਿਆ ਜਾਵੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸੇਵਟਾ ਪਰ ਜਦੋਂ ਬਾਦਲਾ ਲਾਣਾ ਜਦੋਂ ਉਹ ਹੀ ਸਖਬੀਰ ਬਾਦਲਾ ਜਦੋਂ ਕਹਿੰਦਾ ਸੀ ਕਿ ਵੱਡਾ ਅਤੰਕਵਾਦੀ ਆ ਅੱਤਵਾਦੀ ਆ ਜਗਤਾਰ ਸਿੰਘ ਹਵਾਰੇ ਨੂੰ ਕਿ ਤਿਹਾਰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤੇ ਅੱਜ ਮਾਗਰ ਮਾਸ ਤੇ ਹੰਝੂ ਬਹਾਉਂਦੇ ਆ ਕਿ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਪਹਿਲੇ ਜਿਹੜਾ ਘੁੱਗੀ ਮਾਰ ਦੇਵਾਂਗੇ ਤੇ ਇਹਨਾਂ ਨੂੰ ਜ਼ਿਲ੍ਹਾ ਚੋਂ ਬਾਹਰ ਕੱਢ ਦੇਵਾਂਗੇ ਸਿਰਫ ਇਹ ਗੱਲਾਂ ਨੇ ਸਰਪੇ ਗੱਲਾਂ ਤੋਂ ਅਸਵਾਏ ਹੋਰ ਕੁਝ ਨਹੀਂ ਇਹਨਾਂ ਦੇ ਪੱਲੇ ਨਾ ਇਹਨਾਂ ਦਾ ਅੱਜ ਬਣੇ ਸਰਕਾਰ ਨਾ ਬਣੇ ਕੱਲ ਤੇ ਉਹ ਦਿਨ ਗਿਆ ਜਦੋਂ ਤੁਸੀਂ ਚੰਬੀਆਂ ਚਲਾ ਕੇ ਹਟ ਗਏ ਪਰ ਹੁਣ ਜਿਹੜੀ ਇਹ ਬਹੁਤ ਦੁਖਦਈ ਖਬਰ ਆ ਭਾਈ ਬਲਵੰਤ ਸਿੰਘ ਰਾਜੂ ਵਾਲੇ ਦੇ ਮਾਮਲੇ ਦੇ ਵਿੱਚ ਰੋਜ਼ ਆਪਾਂ ਇਸ ਤੇ ਗੱਲਬਾਤ ਚਾਰ ਕਰਦੇ ਆ ਤੁਸੀਂ ਆਪਣੇ ਕਮੈਂਟ ਵੀ ਬੜੇ ਸੋਚ ਸਮਝ ਕੇ ਦਿਨੇਓ ਤੁਹਾਡੇ ਅੰਦਰ ਵੀ ਇੱਕ ਸਿੱਖ ਕੌਮ ਦਾ ਦਰਦ ਹੋਣਾ ਵੀ ਚਾਹੀਦਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ ਧੰਨਵਾਦ ਬਹਿਰ ਜੀ ਦਾ ਖਾਲਸਾ ਬਹਿਰ ਜੀ ਕੀ ਫਤਿਹ